ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਵੀਰੋ? ਇਹ ਆ ਸਾਡੇ ਪਿੰਡ ਦੀ ਗਰਾਊਂਡ, ਠੀਕ ਹੈ ਜੀ। ਮੁੰਡੇ ਇੱਥੇ ਮਿਹਨਤ ਵੀ ਲਾਉਂਦੇ, ਕਬੱਡੀ ਵੀ ਖੇਲਦੇ ਆ, ਬੈਟ ਬਾਲ ਵੀ ਖੇਲਦੇ ਆ, ਫੁੱਟਬਾਲ ਵੀ ਖੇਲਦੇ ਆ, ਠੀਕ ਹੈ ਜੀ। ਤੇ ਸਾਰੇ ਪਿੰਡ ਦੇ ਮੁੰਡੇ ਇੱਥੇ ਮਿਹਨਤ ਲਾਉਣ, ਬਣੇ ਰਹੋ ਵਲੌਗ ਦੇ ਵਿੱਚ, ਦੇਖੋ ਵੀਡੀਓ। ਸਤਿ ਸ਼੍ਰੀ ਅਕਾਲ। ਦੇਖੋ ਮਿਹਨਤਾਂ ਲੱਗਦੀਆਂ, ਠੀਕ ਹੈ ਜੀ। ਚੱਕ ਡੰਡ। ਇੱਧਰ ਵੀ ਦੇਖੋ। ਠੀਕ ਹੈ, ਚੱਲ ਰਹੀਆਂ ਮਿਹਨਤਾਂ ਪੂਰੀਆਂ। ਓ ਬੱਲੇ ਸ਼ੇਰਾ, ਚੱਕ ਦੇ। ਚੱਲ ਰਹੀਆਂ ਮਿਹਨਤਾਂ। ਇੰਨੀ ਗੁੱਟਤੀ ਮਿੱਟੀ, ਗਰਾਊਂਡ ਆ ਪੂਰੀ, ਧੱਕ ਪੈ ਰਹੀ ਆ। ਇੱਧਰ ਵੀ ਨਿਆਣੇ ਖੇਡ ਰਹੇ ਆ। ਚੱਕ ਡੰਡ। ਉਹ ਕਲੱਬ। ਚੱਕੀ ਜਾਂਦਾ ਮੁੰਡਾ ਕੰਮ ਨੂੰ। ਇੱਧਰ ਨਿਆਣੇ ਖੇਡ ਰਹੇ ਆ, ਬੈਟ ਬਾਲ ਖੇਡ ਰਹੇ ਆ। ਇਹ ਕਹਿੰਦੇ ਅਸੀਂ ਬੈਟ ਬਾਲ 'ਚ ਹੀ ਰਹਿਣਾ, ਠੀਕ ਹੈ ਜੀ। ਵੱਡੇ ਪੱਧਰ ਤੇ ਖੇਡਣਾ ਆਪਣੀ ਕੰਟਰੀ ਵੱਲੋਂ, ਠੀਕ ਹੈ ਜੀ। ਆਹ ਦੇਖੋ, ਅੰਦਰ ਵੀ ਮੁੰਡੇ ਮਿਹਨਤ ਲਾ ਰਹੇ ਆ। ਇੱਧਰ ਧੱਕ ਪੈ ਰਹੀ ਕਬੱਡੀ ਦੀ। ਇਹ ਇੱਕ ਮੁੰਡੇ ਕਬੱਡੀ ਵਾਲੇ ਕਹਿੰਦੇ ਅਸੀਂ ਕਬੱਡੀ 'ਚ ਆਉਣਾ, ਠੀਕ ਹੈ ਜੀ। ਇਹ ਕਹੂੰਗੀ ਰੁੜਕੇ ਦਾ ਨੌਜਵਾਨ ਇੱਕ ਉਹਦੇ। ਕਿੱਦਾਂ ਬਾਬਾ, ਚੱਕੀ ਜਾਂਦੇ ਫੱਟੇ? ਸਹੀ ਆ। ਆ ਸਾਰੀ ਤੈਂ ਕੀਤੀ? ਅੱਛਾ, ਸਹੀ ਆ। ਇਹ ਮਿੱਟੀ ਨਾਲ ਮਿੱਟੀ ਹੁੰਦੇ ਮੁੰਡੇ, ਠੀਕ ਹੈ ਜੀ। ਇੱਧਰ ਪਾਣੀ ਪੀ ਰਿਹਾ, ਦੇਖੋ। ਚੱਲ ਚੱਲ ਚੱਲ। ਆ ਗਿਆ ਆਪਣਾ ਦੂਜਾ ਭਰਾ। ਚੱਕ। ਮਾਰਿਆ ਮੁੰਡਾ ਪੂਰੇ ਡੰਡ। ਚੱਕ ਦੇ, ਚੱਕ ਦੇ।
ਹੈੱਡਫੋਨ ਡਿੱਗ ਗਿਆ ਤੇਰਾ, ਹੈੱਡਫੋਨ ਡਿੱਗ ਗਿਆ। ਹਲੇ ਤਾਂ ਆਉਣੇ ਆ ਮੁੰਡੇ ਹੋਰ, ਠੀਕ ਹੈ ਜੀ। ਨਿਆਣੇ ਆਉਂਦੇ ਆ, ਉਹ ਉੱਧਰ ਖੇਲਦੇ ਹੁੰਦੇ, ਉਹ ਵੀ ਬੈਟ ਬਾਲ ਖੇਲਦੇ ਆ, ਠੀਕ ਹੈ ਜੀ। ਕਬੱਡੀ ਵੀ ਖੇਲਦੇ ਆ ਮੁੰਡੇ ਸਾਰੇ, ਤੁਹਾਨੂੰ ਪਤਾ ਜਿੱਦਾਂ ਹਨਾ। ਇਹ ਕਹਿੰਦੇ ਅਸੀਂ ਵੱਡੇ ਹੋ ਕੇ ਵੱਡੇ ਲੈਵਲ ਤੇ ਖੇਲਣੀ ਆ ਕਬੱਡੀ, ਠੀਕ ਹੈ ਜੀ। ਉਹ ਮੁੰਡੇ ਕਹਿੰਦੇ ਅਸੀਂ ਆਪਣੇ ਕੰਟਰੀ ਵੱਲੋਂ ਇੰਡੀਆ ਦੇ ਮੈਚ ਖੇਲਾਂਗੇ, ਠੀਕ ਹੈ ਜੀ। ਨਿਆਣੇ ਕਹਿੰਦੇ। ਇੱਧਰੋਂ ਦੇਖੋ, ਧੱਕ ਪੈ ਰਹੀ ਪੂਰੀ ਆ, ਸਾਰੀ ਨਹੀਂ ਕਰਤੀ। ਦੇਖੋ, ਸ਼ੇਅਰ ਕਰ ਦਿਓ ਵੀਡੀਓ ਨੂੰ, ਲਾਈਕ ਕਰਿਓ, ਸਾਡੇ ਆਪਣੇ ਚੈਨਲ ਨੂੰ ਫੋਲੋ ਕਰੋ, PB 08 Param, ਠੀਕ ਹੈ ਜੀ। ਚੱਕ ਦੇ ਓਏ, ਮੁੰਡੇ ਨੇ ਅੱਤ ਕਰਾਤੀ। ਚੱਕ ਦੇ, ਚੱਕ ਦੇ, ਏ ਓਹੋ, ਚੱਕ ਏ, ਚੱਕ ਦੇ। ਹੁਣ ਆਪਾਂ ਵੀ ਮਿਹਨਤ ਚਾਲੂ ਕਰੀਏ ਵੀਰੋ, ਗਰਾਊਂਡ ਦੇ ਕੱਢੀਏ ਗੇੜੇ, ਠੀਕ ਹੈ ਜੀ। ਵੀ ਆ ਗਿਆ। ਬਸ ਨਸ਼ਿਆਂ ਤੋਂ ਦੂਰ ਰਹੋ, ਕਬੱਡੀ ਤੇ ਮੈਚ, ਫੁੱਟਬਾਲ ਵਗੈਰਾ ਜਾਂ ਮੈਚ ਵਗੈਰਾ ਖੇਲੋ, ਠੀਕ ਹੈ ਜੀ। ਮਿਹਨਤ ਲਾਓ ਜਿੰਨੀ ਹੋ ਸਕਦੀ ਆ, ਸਿਹਤ ਬਣਾਓ ਬਸ, ਠੀਕ ਹੈ ਜੀ। ਬਾਕੀ ਧੱਕ ਪੈ ਰਹੀ ਆ ਪੂਰੀ। ਇਹ ਮੁੰਡਾ ਬਹੁਤ ਵਧੀਆ ਖੇਲਦਾ ਸਰਦਾਰ ਜੀ, ਠੀਕ ਹੈ। ਇਹ ਪੈ ਗਿਆ ਮੁੰਡਾ। ਹੈਂ, ਚੱਕ ਦੇ ਚੱਕ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਉਹ ਤਾਂ ਤੁਸੀਂ ਦੇਖਿਆ ਹੀ ਹੈ ਕਲੱਬ, ਠੀਕ ਹੈ ਜੀ। ਅੰਦਰ ਵੀ ਮੁੰਡੇ ਮਿਹਨਤ ਲਾ ਰਹੇ ਆ। ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਕੈਂਚੀ ਪਈ ਆ।
ਤੇ ਮੁੰਡਿਆਂ ਨੇ, ਠੀਕ ਹੈ ਜੀ, ਮਿੱਟੀ ਕੁੱਟ ਕੁੱਟ ਕੇ ਐਨ ਇੱਕੋ ਜਿਹੀ ਆਪਣੇ ਖੇਲਣ ਨੂੰ, ਕਬੱਡੀ ਖੇਲਣ ਨੂੰ ਗਰਾਊਂਡ। ਠੀਕ ਹੈ ਜੀ, ਖੇਲ ਵੀ ਰਹੇ ਆ ਤੁਹਾਡੇ ਸਾਹਮਣੇ, ਹਨਾ। ਧੱਕ ਪੈ ਰਹੀ ਆ ਪੂਰੀ ਜੀ। ਲਓ ਜੀ, ਉੱਧਰ ਨਿਆਣੇ ਖੇਲ ਰਹੇ ਆ, ਹੋਰ ਆਈ ਜਾਂਦੇ ਮੁੰਡੇ। ਐਨ ਸਹੀ ਬਣਾਈ, ਇੱਕੋ ਜਿਹੀ ਕਰਤੀ ਹੈ ਨਾ ਆਪਣੇ ਖੇਲਣ ਜੋਗੀ। ਉੱਦਾਂ ਤਾਂ ਗਰਾਊਂਡ ਵੱਡੀ ਆ ਸਾਰੀ, ਦੇਖੋ ਹਨਾ। ਹੁਣ ਸਰਦਾਰ ਜੀ ਰੇਡ ਪਾਉਣ ਚੱਲੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।